ਖੜ੍ਹ ਜਾ, ਮੈਂ ਸਹੀ ਕਰਵਾ ਦਾਂ, ਇੱਕ ਮਿੰਟ ਖੜ੍ਹ।
ਹੈਲੋ।
ਹੂੰ।
ਹਾਂਜੀ, ਕੀ ਸਲਾਹ ਤੁਹਾਡੀ?
ਸਲਾਹ ਤਾਂ ਕੁਛ ਨਹੀਂ, ਬਿਲਕੁਲ ਵੀ ਨਹੀਂ ਸਲਾਹ ਤਾਂ ਕੋਈ। ਚੁੱਪ ਆ ਜੀ।
ਨਹੀਂ, ਬਦਲੀ ਲੱਗਦੀ ਸਲਾਹ, ਰਾਤ ਫੋਨ ਲਾਇਆ ਸੀ ਨਾ।
ਨਹੀਂ, ਕੋਈ ਨਹੀਂ ਸਲਾਹ ਬਿਲਕੁਲ ਵੀ ਹੈ ਨਹੀਂ।
ਪੱਕੀ ਗੱਲ ਆ ਇਹ?
ਹਾਂਜੀ, ਹਾਂਜੀ।
ਫੇਰ ਫੋਨ ਆਇਆ ਸੀ?
ਨਹੀਂ, ਫੇਰ ਉਹ ਤੋਂ ਬਾਅਦ ਤੁਸੀਂ ਕੀਤਾ ਹੋਣੀ ਕੀਤਾ ਬਸ। ਉਹ ਤੋਂ ਬਾਅਦ ਤੁਹਾਨੂੰ ਅਸੀਂ ਗੱਲ ਹੀ ਨਹੀਂ, ਤੁਹਾਨੂੰ ਕਹਿ ਤਾ ਨਹੀਂ ਕਰਨੀ ਗੱਲਬਾਤ ਕੋਈ ਬਸ। ਆਪਾਂ ਨੂੰ ਨਹੀਂ ਗੱਲ ਹੈ ਨਹੀਂ ਗੱਲ ਕੋਈ। ਠੀਕ ਹੈ ਜੀ, ਓਕੇ ਜੀ।
ਕਾਗਜ਼ਾਂ ਦਾ ਕਿੱਦਾਂ ਕਰਨੀ, ਭਰਨੇ ਆ ਤੁਸੀਂ ਕਿ ਨਹੀਂ ਭਰਨੇ, ਕਿ ਜਾਂ ਇੱਧਰ ਫਿਰ ਮਾਰਾਂ ਗੋਲੀਆਂ ਤੁਹਾਡੇ ਕੁੜੀ ਵੱਲ?
ਨਹੀਂ ਭਰਨੇ ਜੀ, ਨਹੀਂ ਭਰਨੇ, ਕਹਿ ਤਾ ਤੁਹਾਨੂੰ ਅਸੀਂ। ਟੈਨਸ਼ਨ ਨਾ ਲਓ, ਹਾਂਜੀ।
ਤੇ ਜੇ ਬੇਫਿਕਰ ਹੋ। ਭਰੇ? ਭਰੇ ਜੇ?
ਨਹੀਂ ਭਰਦੇ ਵੀਰੇ, ਨਹੀਂ ਭਰਦੇ, ਕਹਿ ਤਾ ਤੁਹਾਨੂੰ ਅਸੀਂ।
5 ਤਰੀਕ ਤੱਕ ਘਰੋਂ ਨਹੀਂ ਬਾਹਰ ਜਾਣਾ ਚਾਹੀਦਾ ਤੂੰ।
ਜੀ, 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 ਬਿਲਕੁਲ ਨਹੀਂ ਜਾਂਦੇ।
ਘਰੇ ਹੀ ਆ ਨਾ ਹੁਣ ਵੀ?
ਹਾਂਜੀ, ਹੁਣ ਵੀ ਘਰੇ ਆ ਜੀ।
ਤੇ ਘਰੇ ਹੀ ਰਹਿ ਬਸ, ਆਪਦੇ ਮੁੰਡੇ ਨੂੰ ਵੀ ਘਰੇ ਹੀ ਰੱਖ।
ਓਕੇ ਜੀ, ਓਕੇ, ਬਿਲਕੁਲ ਨਹੀਂ ਜਾਂਦੇ ਬਸ, ਠੀਕ ਹੈ ਜੀ, ਓਕੇ, ਠੀਕ ਹੈ ਜੀ।
ਕੋਈ ਨਹੀਂ, ਕੋਈ ਨਹੀਂ।
ਇੱਕ ਮਿੰਟ ਪਹਿਲਾਂ ਰੁਕ ਜਾਓ।
ਪਿੰਡ ਸਿਵੀਆ, ਜ਼ਿਲ੍ਹਾ ਫਰੀਦਕੋਟ ਆ। ਮੈਨੂੰ ਬਹੁਤ ਸ਼ੌਂਕ ਆ ਪਿੰਡ 'ਚ ਕੰਮ ਕਰਨ ਦਾ। ਮੇਰਾ ਸਰਪੰਚ ਚੋਣਾਂ 'ਚ ਸਰਪੰਚੀ ਦੇ ਫਾਰਮ ਭਰ ਚੁੱਕਾ ਮੈਂ ਜੀ। ਮੈਨੂੰ ਧਮਕੀਆਂ ਆ ਰਹੀਆਂ ਜੀ ਬਹੁਤ। ਸਵੇਰ ਤੋਂ ਲੈ ਕੇ ਮੈਂ ਜੀਣਾ ਦੁੱਭਰ ਕੀਤਾ ਜੀ। ਕਹਿੰਦੇ ਘਰੋਂ ਬਾਹਰ ਨਿਕਲ, ਜਾਨੋਂ ਤਾਂ ਧਮਕੀਆਂ ਦੇ ਰਹੇ ਜੀ। ਮੇਰੇ ਮਾਪਿਆਂ ਨੂੰ ਬਹੁਤ ਧਮਕੀਆਂ ਆਈਆਂ ਜੀ। ਮੇਰੇ ਮਾਪਿਓ ਰੋਈ ਜਾਂਦੇ ਜੀ। ਸਾਰਾ ਮੇਰੇ ਪਿੰਡ ਏਕਤਾ ਨਾਲ ਆ ਜੀ। ਸਾਰਾ ਪਿੰਡ ਸਾਰਾ
ਨਾਲ ਕੋਈ ਫਰਕ ਨਹੀਂ ਪੈਂਦਾ।
ਜੀ, ਪਿਆਰ ਨਾਲ ਪ੍ਰਿੰਸ ਕਹਿੰਦੇ ਜੀ।
ਮਨਿੰਦਰ ਜੀ, ਕੀ ਰੌਲਾ ਹੈਗਾ, ਕੀ ਪ੍ਰੋਬਲਮ ਆਈ ਹੈ?
ਮੈਨੂੰ ਬਹੁਤ ਸ਼ੌਂਕ ਆ ਜੀ ਪਿੰਡ 'ਚ ਕੰਮ ਕਰਨ ਦਾ ਜੀ। ਮੈਂ ਸਰਪੰਚੀ ਚੋਣੀਆਂ ਲੜੀਆਂ ਜੀ, ਫਾਰਮ ਭਰ ਚੁੱਕਾ ਜੀ, ਸਾਰੇ ਜਮ੍ਹਾਂ ਹੋ ਗਏ ਜੀ। ਮੈਨੂੰ ਹੁਣ ਧਮਕੀਆਂ ਆਈ ਜਾਂਦੇ ਮੇਰੇ ਮਾਂ ਪਿਓ ਨੂੰ ਜੀ ਕਿ ਤੁਹਾਨੂੰ ਮਰਾ ਦਾਂਗੇ ਜੀ, ਐਂ ਕਰ ਦਾਂਗੇ ਜੀ, ਇਹ ਘਰੋਂ ਬਾਹਰ ਨਿਕਲ ਗਿਆ ਜਾਂਦੀ, ਉਹ ਸਹਿਮੇ ਪਏ ਆ ਜੀ, ਬਹੁਤ ਬੁਰਾ ਹਾਲ ਆ ਜੀ। ਮਾਂ ਪਿਓ ਰੋਈ ਜਾਂਦੇ ਜੀ।
ਤੁਹਾਡੇ ਕੌਣ ਰਹਿੰਦਾ ਬਾਹਰ ਜੀ?
ਮੇਰੀ ਸਿਸਟਰ ਰਹਿੰਦੀ ਬਾਹਰ ਜੀ।
ਕੌਣ ਨੇ ਧਮਕੀਆਂ ਦੇਣ ਵਾਲੇ, ਕੋਈ ਪਤਾ ਹੈ?
ਉਹ ਐ ਨਹੀਂ ਪਤਾ ਜੀ ਸਾਨੂੰ ਕੌਣ ਦੇ ਰਿਹਾ ਜੀ, ਬਾਹਰੋਂ ਫੋਨ ਆਈ ਜਾਂਦੇ ਬਹੁਤ ਜੀ।
ਇਸ ਮਾਮਲੇ ਸੰਬੰਧੀ ਕਿਤੇ ਸ਼ਿਕਾਇਤ ਕੀਤੀ ਹੈ?
ਹਾਂਜੀ, ਐਸਐਸਪੀ ਨੂੰ ਸ਼ਿਕਾਇਤ ਕੀਤੀ ਆ, ਉਹ ਵਾਅਦਾ ਕਹਿੰਦੇ ਆ ਕਿ ਤੁਹਾਡੇ ਨਾਲ ਆ, ਸਿਕਿਉਰਿਟੀ ਵੀ ਦੇਵਾਂਗੇ ਤੁਹਾਨੂੰ।
ਤੁਹਾਨੂੰ ਕੀ ਲੱਗਦਾ ਹੈਗਾ, ਜਿਹੜੀ ਇਹ ਧਮਕੀਆਂ ਦਾ ਦੌਰ ਜਿਹੜਾ ਤੁਹਾਨੂੰ ਆ ਰਿਹਾ, ਕਿਹੜੇ ਨੰਬਰ ਤੋਂ ਆ ਤੇ ਕਿੱਥੋਂ ਦਾ ਕੋਈ ਲੱਗਦਾ ਕਿ ਕਿੱਥੋਂ?
ਇਹ ਕੋਈ ਬਾਹਰੋਂ ਆ ਜੀ, ਕੋਈ ਹੈ ਤਾਂ ਜਾਣ ਪਛਾਣ ਹੀ ਹੈ ਜੀ ਬੰਦੇ।
ਬਾਹਰ
ਸਾਨੂੰ ਪਤਾ ਵੀ ਹੈ ਜੀ ਕੌਣ ਆ ਜੀ।
ਬਾਹਰ ਦਾ ਨੰਬਰ?
ਅਤੇ ਸਾਡੇ ਮੇਰੇ ਨਾਲ ਆ ਪਿੰਡ ਸਪੋਰਟਰ ਸਾਰਾ, ਬਹੁਤ ਧੰਨਵਾਦ ਇਹਨਾਂ ਦਾ ਕਰਦਾ ਜੀ। ਮੈਨੂੰ ਫੋਨ ਵੀ ਆ ਰਹੇ ਆ, ਕਹਿੰਦੇ ਉੱਧਰ ਸਾਰੇ ਮਜ਼੍ਹਬੀ ਸਿੱਖ ਭਾਈਚਾਰਾ, ਬੋਰੀਆ ਸਿੱਖ ਭਾਈਚਾਰਾ, ਰਮਦਾਸੀਆ ਸਿੱਖ ਭਾਈਚਾਰਾ, ਅਸੀਂ ਕਹਿੰਦੇ ਕਿ ਵੋਟ ਇਹਨਾਂ ਨੂੰ ਪਾਉਣ ਨਹੀਂ ਜਾਣੀ ਨਹੀਂ ਬਸ।
ਠੀਕ।
ਜੇ ਇਹ ਜਿੱਤ ਵੀ ਗਏ, ਇਹਨਾਂ ਨੂੰ ਫਿਰ ਵੀ ਲਾਹਨਤ ਆ ਜੀ।
ਹੁਣ
ਜੇ ਜਾਣਗੇ, ਥੂ ਥੂ ਹੋਊਗੀ ਇਹਨਾਂ ਦੀ ਸਾਰੇ ਪਾਸੇ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਇਨਸਾਫ ਚਾਹੀਦਾ ਮੈਨੂੰ ਜੀ। ਮੈਂ ਗਰੀਬ ਘਰ 'ਚ ਉੱਠਿਆ ਜੀ, ਮੈਨੂੰ ਸ਼ੌਂਕ ਆ ਪਿੰਡ 'ਚ ਕੰਮ ਕਰਨ ਦਾ, ਬਸ ਮੇਰੇ ਇਹੀ ਸ਼ੌਂਕ ਆ।
ਤੁਹਾਡੇ ਵਿਰੋਧ 'ਚ ਕੌਣ ਖੜੇ ਨੇ?
ਵਿਰੋਧ ਤੇ ਜੀ ਇੱਕ ਤਾਂ ਆਪਣੇ ਵਿਰੋਧ ਤਾਂ ਕੋਈ ਨਹੀਂ ਆ ਜੀ ਮੇਰਾ, ਸਾਰੇ ਮੇਰੇ ਭਾਈਚਾਰੇ ਹੀ ਜੀ।
ਠੀਕ।
ਮੇਰਾ ਵਿਰੋਧ ਕੋਈ ਨਹੀਂ ਜੀ, ਮੇਰੇ ਸਾਰੇ ਭਾਈਚਾਰਾ ਵੀ, ਮੇਰੇ ਸਾਰੇ ਦਾਰਾ ਜੀ, ਉਹ ਵੀ ਮੇਰਾ ਭਾਈਚਾਰਾ ਜੀ, ਮੇਰਾ ਭਰਾ ਵੱਡਾ ਜੀ। ਅਤੇ ਜਿਹੜਾ ਮੇਰਾ ਦੂਜਾ ਹਰਜੀਤ ਸਿੰਘ ਹੈ ਜੀ, ਉਹ ਵੀ ਮੇਰਾ ਭਰਾ ਜੀ। ਮੈਂ ਇਹਨਾਂ ਦਾ ਨਹੀਂ ਵਿਰੋਧ ਕਰਨਾ ਚਾਹੁੰਦਾ ਜੀ, ਪਰ ਮੈਨੂੰ ਉੱਠਣ ਨਹੀਂ ਦਿੰਦੇ ਜੀ ਬਸ।
ਠੀਕ।
ਮੇਰਾ ਇਨਸਾਫ ਚਾਹੀਦਾ ਬਸ ਮੈਨੂੰ ਜੀ।
ਓਕੇ।
ਮੇਰੀ ਆਵਾਜ਼ ਬਹੁਤ ਦੂਰ ਤੱਕ ਜਾਣੀ ਚਾਹੀਦੀ ਹੈ।
ਠੀਕ।
ਮੈਨੂੰ ਬਹੁਤ ਸ਼ੌਂਕ ਆ ਜੀ ਕੰਮ ਕਰਨ ਦਾ ਪਿੰਡ। ਮੇਰੀ ਆਵਾਜ਼ ਤੁਸੀਂ ਬਹੁਤ ਦੂਰ ਤੱਕ ਪਹੁੰਚਾਓ। ਮੈਂ ਬਹੁਤ ਤੁਹਾਡਾ ਧੰਨਵਾਦ ਆ ਜੀ।
ਠੀਕ।
ਜਿਹੜੀ ਧਮਕੀ ਆਈ ਹੈ, ਇਹ ਤੁਹਾਨੂੰ ਕੀ ਲੱਗਦਾ ਕਿ ਕਿਹੜਾ ਕੋਈ ਬਾਹਰ, ਕਿਸੇ ਬਾਹਰਲੇ ਦੇਸ਼ ਤੋਂ ਆਏ?
ਇਹ ਬਾਹਰੋਂ ਆ ਜੀ, ਹੈ ਬੰਦੇ ਜਾਣ ਪਛਾਣ ਹੈ ਜੀ, ਬਾਹਰੋਂ ਕੀ ਪਤਾ ਨਹੀਂ ਕੌਣ ਆ ਪ੍ਰਿੰਸ ਜੀ, ਹੈ ਬੰਦੇ ਜਾਣ ਪਛਾਣ ਆ ਜੀ। ਮੇਰੇ ਤੁਸੀਂ ਸਹਿਯੋਗ ਦਿਓ ਜੀ।
ਕਿੰਨੇ ਵਾਰੀ ਫੋਨ ਆ ਚੁੱਕਿਆ ਤੁਹਾਨੂੰ?
ਮੈਂ ਦੋ ਵਾਰੀ ਆ ਚੁੱਕਿਆ ਜੀ। ਮੇਰਾ ਪਿਓ ਬਹੁਤ ਸਹਿਮਿਆ ਪਿਆ ਜੀ, ਬਹੁਤ ਰੋਇਆ ਜੀ, ਉਹ ਮੈਨੂੰ ਘਰੋਂ ਬਾਹਰ ਜਾਣ ਨਹੀਂ ਦਿੱਤਾ। ਪਰ ਫਿਰ ਮੈਂ ਬਹੁਤ ਦਲੇਰ ਹੋ ਗਿਆ ਜੀ। ਮੈਂ ਉਹਨਾਂ ਨੂੰ ਕਿਹਾ ਕਿ ਮੈਂ ਦਸਤਾਰ ਬੰਨ੍ਹ ਕੇ ਐਂ ਮੁੱਛਾਂ ਕੁੰਡੀਆਂ ਕਰਕੇ ਐਂ ਰਾਤ ਨੂੰ ਸੋਇਆ ਕਰਨਾ ਬਸ। ਮੈਂ ਬਹੁਤ ਦਲੇਰ ਹੋ ਗਿਆ ਜੀ ਹੁਣ।
ਉਸ ਦੀ ਕੋਈ ਰਿਕਾਰਡਿੰਗ ਵਗੈਰਾ ਹੋਈ ਹੈ ਤੁਹਾਡੇ ਕੋਲ ਕੋਈ?
ਹਾਂਜੀ, ਮੇਰੇ ਕੋਲ ਵੀਡੀਓ ਹੈਗੀ ਜੀ ਬਕਾਇਦਾ। ਬਹੁਤ ਦਲੇਰ ਹੋ ਚੁੱਕਾ ਜੀ, ਮੇਰਾ ਸਾਰਾ ਪਿੰਡ ਮੇਰੇ ਨਾਲ ਆ ਜੀ।
ਠੀਕ।
ਠੀਕ ਠੀਕ।
ਮੇਰਾ ਨਾਮ ਧਰਮਿੰਦਰ ਸਿੰਘ ਹੈ। ਜੋ ਨਵੇਂ ਯੂਥ ਦਾ ਮੁੰਡਾ ਜੰਗ ਬਲੱਡ ਉੱਠਿਆ ਹੈ, ਠੀਕ ਆ, ਉਹਦੀ ਆਪਣਾ ਪਿੰਡ ਦੇ ਵਿੱਚ ਸੇਵਾ ਕਰਦਾ, ਉਹਨੂੰ ਮੌਕਾ ਮਿਲਿਆ, ਸੇਵਾ ਕਰਨੀ ਚਾਹੁੰਦਾ, ਉਹਨੂੰ ਕਰਨੀ ਚਾਹੀਦੀ ਹੈ। ਜੇ ਉਹਨੂੰ ਵੋਟ ਪਾਉਣੀ ਕਿਸੇ ਨੇ ਪਾਏ, ਪਰ ਇਹਨੂੰ ਧਮਕੀ ਦੇਣੀ ਬਹੁਤ ਗਲਤ ਗੱਲ ਹੈ। ਜੋ ਸਾਡੀ ਅੱਜ ਦੀ ਸਰਕਾਰ ਬਣੀ ਆ, ਇਹ ਆਵਾਜ਼ ਸਾਡੇ ਸੀਐਮ ਸਾਹਿਬ ਤੱਕ ਜਾਣੀ ਚਾਹੀਦੀ ਆ। ਜੋ ਕਹਿੰਦਾ ਸੀਗਾ ਕਿ ਮੇਰਾ ਹਰਾ ਪੈਨ ਮੇਰਾ ਚੰਗੇ ਕੰਮ ਲਈ ਚੱਲੂਗਾ, ਅੱਜ ਇਹ ਹਰਾ ਪੈਨ ਉਹਦਾ ਇਹ ਚੰਗੇ ਕੰਮ ਵਾਸਤੇ ਚੱਲਣਾ ਚਾਹੀਦਾ ਹੈ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ ਸਾਰੇ?
ਮੈਂ ਸਿਵੀਆ ਪਿੰਡ ਦਾ ਰਹਿਣ ਵਾਲਾ।
ਠੀਕ, ਓਕੇ।
ਨਹੀਂ ਗੱਲ ਕਰ, ਉਹ ਮੇਰੇ ਕੋਲ ਰਿਕਾਰਡਿੰਗ ਆ।
ਹਾਂ।
ਕਰੋ ਸ਼ੁਰੂ ਸਰ, ਦੁਬਾਰਾ ਕਰਦੇ ਹਾਂ, ਕਰੋ ਜੀ।
ਸਰ, ਸਿਵੀਆਂ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਕਿ ਇੱਕ ਆਜ਼ਾਦ ਉਮੀਦਵਾਰ ਨੂੰ ਥ੍ਰੈਟ ਕਾਲ ਆਈ ਹੈ ਕਿਸੇ ਵਿਦੇਸ਼ੀ ਨੰਬਰ ਤੋਂ। ਕੀ ਇਹ ਸਾਰਾ ਮਾਮਲਾ ਤੇ?
ਮਾਮਲਾ ਕੋਈ ਇੰਨਾ ਸੀਰੀਅਸ ਨਹੀਂ ਗਾ। ਉਸ ਨੂੰ ਇਹੋ ਕਾਲ ਆਈ ਵੀ ਤੈਨੂੰ ਅਸੀਂ ਪੇਪਰ ਤੂੰ ਨਾ ਨੋਮੀਨੇਸ਼ਨ ਪੇਪਰ ਨਾ ਭਰੀ ਵੀ ਤੈਨੂੰ ਮਤਲਬ ਇਹਨੂੰ ਡਰਾਇਆ ਧਮਕਾਇਆ ਗਿਆ ਵਾ। ਅਤੇ ਕੱਲ੍ਹ ਫੇਰ ਉਹਨੂੰ ਕਾਲ ਆਈ ਸੀ। ਅਜੇ ਸਾਨੂੰ ਕਲੀਅਰ ਨਹੀਂ ਪਤਾ ਵੀ ਕਿੰਨੇ ਕਿਹੜੇ ਟਾਈਮ 'ਤੇ ਆਈ, ਕਿਹੜੇ ਨਹੀਂ। ਕਾਲ ਆਈ ਸੀ ਵੀ ਇਸੇ ਸੰਬੰਧ ਵਿੱਚ ਵੀ ਤੂੰ ਆਪਣਾ ਨੋਮੀਨੇਸ਼ਨ ਪੇਪਰ ਨਾ ਭਰੀ, ਅਤੇ ਉਹਦੇ ਸੰਬੰਧ 'ਚ ਅਸੀਂ ਵੈਰੀਫਾਈ ਕਰਨ ਰਹੇ ਹਾਂ ਅਤੇ ਕੋਈ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਊਗੀ।
ਕੌਣ ਹੈ ਸਰ, ਕਿਹੜੇ ਪਿੰਡ ਦਾ ਰਹਿਣ ਵਾਲਾ?
ਪਿੰਡ ਦਾ ਤਾਂ ਅਜੇ ਕੋਈ ਪਤਾ ਨਹੀਂ ਲੱਗਿਆ।
ਨਹੀਂ, ਜਿਹਨੂੰ ਕਾਲ ਆਈ ਹੈ?
ਉਹਦਾ ਨਾਮ ਆ ਆਪਣਾ ਮਨਿੰਦਰ ਸਿੰਘ ਆ ਉਹਦਾ ਨਾਮ ਜੀ, ਆਜ਼ਾਦ ਉਮੀਦਵਾਰ ਆ, ਹਾਂਜੀ, ਕੋਟਕਪੂਰੇ ਤੋਂ।
ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਹੁਣ ਕਾਰਵਾਈ ਕੀਤੀ ਜਾਏਗੀ ਜਿਹੜੀ?
ਸਾਡੇ ਵੱਲੋਂ ਜਿਹੜੀ ਕਾਲ ਆ ਉਹਨੂੰ ਅਸੀਂ ਚੰਗੀ ਤਰ੍ਹਾਂ ਟਰੇਸ ਕਰਕੇ ਫਿਰ ਜੋ ਬਣਦੀ ਕਾਰਵਾਈ ਕੀਤੀ ਜਾਊਗੀ। ਸੀਰੀਅਸਲੀ ਕੀਤੀ ਜਾਊ, ਕੋਈ ਇਹਦੇ ਵਿੱਚ ਦੋ ਰਾਏ ਨਹੀਂ ਗੀ। ਹਾਂਜੀ।